ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮੂ ਵਾਲਾ ਤੇ ਜ਼ਿਲ੍ਹਾ ਨੂੰ ਪੈਂਦੀ ਮੋਗਾ। ਠੀਕ ਹੈ ਜੀ, ਬਾਈ ਕੋਲ ਦੋ ਗਾਵਾਂ ਸੂਣ ਵਾਲੀਆਂ, ਵੱਧ ਜਾਣਕਾਰੀ ਲਵਾਂਗੇ ਬਾਈ ਤੋਂ। ਠੀਕ ਹੈ ਜੀ, ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਭਗਵੰਤ ਸਿੰਘ ਜੀ।
ਪਿੰਡ?
ਪਿੰਡ ਰਾਮੂਵਾਲਾ ਹਰਚੋਕਾ।
ਤੇ ਜ਼ਿਲ੍ਹਾ?
ਜ਼ਿਲ੍ਹਾ ਮੋਗਾ।
ਹਾਂਜੀ।
ਤਹਿਸੀਲ ਵੀ ਮੋਗਾ।
ਠੀਕ ਹੈ ਜੀ, ਆਪਣੀ ਪਹਿਲੀ ਵੈੜ ਦੀ ਦੱਸੋ ਜੀ ਜਾਣਕਾਰੀ ਦੀ, ਕਿੰਨਾ ਟਾਈਮ?
ਜਾਣਕਾਰੀ ਜੀ, ਇਹ ਤੀਜੇ ਸੂਏ ਸੂਣੀ ਹੈ।
ਠੀਕ ਹੈ ਜੀ।
ਤੇ ਦੁੱਧ ਦੇ ਦਿੰਦੀ ਯਾਨੀ ਕਿ ਸੱਜਰ 16-17 ਕਿਲੋ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਭਰਾ ਦਾ?
ਰੇਟ ਬਾਈ ਇਹ ਦੇਵਾਂਗੇ ਆਪਾਂ 45,000।
45,000। ਲੋ ਭਰਾ, ਚੈੱਕ ਕਰ ਸਕਦੇ ਹੋ, ਰੇਟ 45,000। ਦਿਨ ਕਿੰਨੇ ਦੱਸੇ ਬਾਕੀ ਹੈ ਜੀ?
ਬਾਕੀ ਬਾਈ ਹਜੇ ਘੱਟੋ ਘੱਟ ਲੈ ਜਾਣੇ 7-8 ਦਿਨ ਨੇ।
7-8 ਦਿਨ।
ਹਾਂ, ਬਾਂਦੀ ਬੁੰਦੀ ਬਥੇਰੀ ਆ, ਐ ਨਹੀਂ ਗੱਲ ਕੋਈ।
ਠੀਕ ਹੈ ਜੀ।
ਬਾਕੀ ਕੋਈ ਆਪਦੀ ਸਮਝ ਨਾਲ ਲੈ ਜੇ।
ਠੀਕ ਹੈ ਜੀ।
ਆਪਾਂ ਉਵੇਂ ਨਹੀਂ ਲੋਕਾਂ ਨੂੰ ਕਹਿਣਾ ਵੀ ਇਹ 30 ਕਿਲੋ ਦੇ ਦਿੰਦੀ ਹੈ।
ਠੀਕ ਹੈ ਜੀ।
ਹਾਂ।
ਲੋ ਭਰਾ, ਚੈੱਕ ਕਰ, ਥਣ ਥੁਣ ਓਕੇ ਬਈ?
ਹਾਂ, ਥਣਾਂ ਦੇ ਗਾਰੰਟੀ ਹੋਊ, ਥਣਾਂ ਥੁਣਾ ਦੀ ਆਪਣੀ ਸਾਰੀ ਕਾਹੇ ਦੀ ਗਾਰੰਟੀ ਆ।
ਤੋਰ ਦੇ ਭਰਾ, ਤੋਰ ਦੇ, ਤੋਰ ਦੇ। ਬਾਈ ਦਾ ਰੇਟ ਬਿਲਕੁਲ ਜਾਇਜ਼ ਆ ਭਰਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਲੋ ਜੀ, 5-7 ਦਿਨ ਲੈ ਸਕਦੀ, ਇੱਕ ਦੋ ਦਿਨ ਵੱਧ ਵੀ ਲੈ ਸਕਦੀ ਬਾਈ ਕਹਿੰਦਾ। ਠੀਕ ਹੈ ਜੀ। ਲੋ ਜੀ, ਮੋੜ ਲਓ ਜੀ, ਮੋੜ ਲਓ।
ਆ ਜਾ।
ਲੋ ਜੀ। ਹਾਂਜੀ ਬਾਈ, ਦੂਜੀ ਵੈੜ ਦੀ ਦੱਸੋ ਜਾਣਕਾਰੀ।
ਦੂਜੀ ਵੈੜ ਦੀ ਬਾਈ ਇਹ ਦੂਜਾ ਸੂਆ ਸੂਣੀ ਹੈ।
ਹਾਂਜੀ।
ਤੇ ਦੁੱਧ ਦੇ ਦਿੰਦੀ ਯਾਨੀ ਕਿ 14-15 ਕਿਲੋ।
ਠੀਕ ਹੈ ਜੀ।
ਹਾਂਜੀ, ਤੇ ਦੇ ਦਿਆਂਗੇ ਆਪਾਂ ਇਹ 1000 ਘੱਟ 40 ਦੀ।
1000 ਘੱਟ 40। ਲੋ ਭਰਾ, ਤੋਰ ਦੋ ਭਰਾ ਇਹਨੂੰ। ਬਾਈ ਨੇ ਰੇਟ ਬਿਲਕੁਲ ਜਾਇਜ਼ ਮੰਗਿਆ ਦੋਨਾਂ ਦੀ। ਇਹਦੇ ਕਿੰਨੇ ਦਿਨ ਦੱਸਿਆ ਬਾਕੀ ਆ?
ਇਹਦੇ ਵੀ ਹਜੇ 7-8 ਦਿਨ ਹੀ ਇਹਦੇ ਬਾਕੀ, ਇੰਨੇ ਕੀ ਉਹਦੇ ਆ।
7-8 ਦਿਨ ਇਹਦੇ ਵੀ ਬਾਕੀ ਭਰਾ। ਠੀਕ ਹੈ ਜੀ। ਲੋ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਉਹ ਬਾਈ ਨੇ ਰੇਟ ਬਿਲਕੁਲ ਖੱਚਵੀਂ ਦੱਸਿਆ ਭਰਾ ਆਪਾਂ ਨੂੰ। ਠੀਕ ਹੈ ਜੀ। ਲੋ ਜੀ।
ਆ ਜਾ, ਆ ਜਾ, ਕੋਈ ਨਹੀਂ ਡਰਨਾ ਆ, ਕੁਛ ਨਹੀਂ ਕਹਿੰਦੇ। ਬਸ। ਹੈ।
ਲਓ ਜੀ।
ਹੱਥ ਉੱਥੇ ਜਿਵੇਂ ਮਰਜੀ ਫਿਰ ਜਾ, ਇਹ ਨਹੀਂ ਗੱਲ ਕੋਈ।
ਠੀਕ ਹੈ।
ਸੀਲ ਸਾਊ ਬਥੇਰੀ ਆ।
ਠੀਕ ਹੈ।
ਉਹ ਜਿਹੀਆਂ ਗਾਈਆਂ ਅੰਗੂਰੀ ਵੀ ਲੁੱਚੀਆਂ ਜਿਹੀਆਂ ਹੁੰਦੀਆਂ ਜਿਹੜੀਆਂ।
ਠੀਕ ਹੈ।
ਵੇਖਣ ਲੱਤ ਛੱਡ ਮਾਰੂਗੀ, ਐ ਨਹੀਂ ਜਮੇ ਲੈ।
ਠੀਕ ਹੈ ਜੀ, ਠੀਕ। ਲੋ ਭਰਾ, ਬਾਈ ਨੇ ਬਿਲਕੁਲ ਰੇਟ ਜਮਾ ਸਹੀ ਦੱਸਿਆ, ਜਾਇਜ਼ ਦੱਸਿਆ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਜਿਸ ਦਿਨ ਫਿੱਟ ਆਉਂਦੀ ਹੈ। ਠੀਕ ਹੈ ਭਰਾ, ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਆ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.